ਸਤਿ ਸ੍ਰੀ
ਸਤਿ ਸ੍ਰੀ ਅਕਾਲ ਜੀ ਸਾਰਿਆਂ
ਸਾਰਿਆਂ ਨੂੰ ਸਤਿ ਸ੍ਰੀ ਅਕਾਲ
ਅਕਾਲ ਜੀ
ਨੂੰ।
ਜੀ।
ਸਾਰਿਆਂ ਨੂੰ।
ਉਮੀਦ ਕਰਦੇ ਆ ਸਾਰੇ ਸਾਡੇ ਸਾਰੇ ਭੈਣ ਭਰਾ ਜਿਹੜੇ ਆ ਉਹ ਠੀਕ ਠਾਕ ਹੋਣਗੇ।
ਹੋਰ ਸੁਣਾਓ?
ਬਿਲਕੁਲ ਹੋਣਗੇ।
ਤੇ
ਅਸੀਂ ਇਹਨਾਂ ਦੇ ਨਾਲ ਹੀ ਆ।
ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਨੂੰ ਬੜਾ ਜੀ ਕਰਨ ਦਿਆ ਸੀ ਤੇ ਕਾਫੀ ਚਿਰ ਹੋ ਗਿਆ ਕੋਈ ਵਲੌਗ ਨਹੀਂ ਪਿਆ ਤੇ ਬਾਕੀ ਜਿਹੜਾ ਚੈਨਲ ਸਾਡਾ Baljit Raghbir Family Vlog, ਇਹਦੇ ਉੱਤੇ ਬਾਂਝ ਵੀਡੀਓ ਖਤਮ ਹੋਈ ਸੀ ਤੇ ਉਸ ਤੋਂ ਬਾਅਦ ਵੀਡੀਓ ਨਹੀਂ ਪਈ ਕਿਉਂਕਿ ਇੱਕ ਤੇ ਕੋਈ ਬਰਸਾਤ ਦਾ ਜ਼ੋਰ ਜ਼ਿਆਦਾ ਸੀ ਤੇ ਕੁਝ ਟਾਈਮ ਟੇਬਲ ਹੀ ਥੋੜਾ ਜਿਹਾ ਜਿਹੜਾ ਵਾ
ਹਾਂਜੀ।
ਥੋੜਾ ਜਿਹਾ ਹੋ ਗਿਆ
ਡਿਸਟਰਬ ਹੋਇਆ ਸੀ।
ਕੋਈ ਸ਼ਡਿਊਲ ਨਹੀਂ ਸੈੱਟ ਹੋ ਪਾਇਆ ਕਾਫੀ ਦਿਨ ਦਾ ਸਾਡਾ।
ਹਾਂ ਹਾਂ
ਤੇ ਅਸੀਂ ਕਿਹਾ ਚਲੋ ਆਪਣੇ ਸ- ਜਿੰਨੇ ਵੀ ਭੈਣ ਭਰਾ ਸਬਸਕ੍ਰਾਈਬਰ ਨੇ ਸਾਰਿਆਂ ਨੂੰ ਦੱਸ ਦਈਏ ਕਿ ਆਪਾਂ ਹੁਣ ਇੱਕ ਨਵੀਂ ਵੀਡੀਓ ਲੈ ਕੇ ਆਏ ਆ ਜੀ। ਤੇ
ਬਹੁਤ ਵਧੀਆ ਤੇ ਬਹੁਤ ਸਸਪੈਂਸਿਵ ਵੀਡੀਓ ਆ। ਸਾਰੇ ਜਣੇ ਪਿਆਰ ਦਿਓ।
ਤੇ ਵੀਡੀਓ ਜਿਹੜੀ ਐਤਕੀ ਆ ਰਹੀ ਆ ਨਾ ਉਹ ਤੁਹਾਡੇ ਮਤਲਬ ਸਾਰਿਆਂ ਦੇ ਮਨਾਂ ਨੂੰ ਬਹੁਤ ਜ਼ਿਆਦਾ ਹੀ ਵਧੀਆ ਲੱਗਣੀ ਆ ਕਿਉਂਕਿ ਇਹ ਵੀਡੀਓ ਦੇ ਵਿੱਚ ਅਸੀਂ ਇੱਕ ਨਵੀਂ ਚੀਜ਼ ਐਡ ਕੀਤੀ ਆ। ਮਤਲਬ ਜਿੱਦਾਂ ਪਤਾ ਲੱਗੇ ਵੀ ਲੋਕਾਂ ਨੂੰ ਸਿੱਖਿਆ ਵੀ ਮਿਲੇ ਇਸ ਚੀਜ਼ ਦੀ ਵੀਡੀਓ ਦੇ ਵਿੱਚ।
ਹਾਂ ਇਹ ਚ ਸਿੱਖਿਆ ਜ਼ਿਆਦਾ ਵੈਸੇ ਹੂੰ
ਅਸੀਂ ਸਿੱਖਿਆ ਜ਼ਿਆਦਾ ਇਹ ਵੀਡੀਓ ਦੇ ਵਿੱਚ।
ਆਮ ਤੌਰ ਤੇ ਦੀਦੀ ਹੁੰਦਾ ਇਹੀ ਕੁਛ ਆ ਜੋ ਆਪਾਂ ਵੀਡੀਓ 'ਚ ਵਿਖਾਲਣਾ ਚਾਹੁੰਦੇ ਆ।
ਹਾਂ ਅਸੀਂ ਉਹ ਚੀਜ਼
ਹੂੰ
ਪਰ ਅਸੀਂ ਆ ਕਿ ਅਸਲੀ ਨੂੰ ਆਪਾਂ ਐਕਸੈਪਟ ਨਹੀਂ ਕਰ ਪਾਉਂਦੇ, ਅਸੀਂ ਆਨੇ
ਨੂੰ
ਹਾਂ।
ਕਿ ਨਹੀਂ ਕਿ ਆ ਜਿਹੜੀ ਵੀਡੀਓ ਦਿਖਾਉਂਦੇ ਆ ਇਹ ਗਲਤ ਦਿਖਾਉਂਦੇ ਆ।
ਪਰ ਨਹੀਂ।
ਹਾਂ।
ਪਰ ਜੇ ਇਹਨੂੰ ਗਹਿਰਾਈ ਨਾਲ ਸੋਚਿਆ ਜਾਵੇ ਨਾ ਤੇ ਅਸਲੀਅਤ ਉਹ ਉਹੋ ਹੀ ਕੁਝ ਵਾ ਜੋ ਅਸੀਂ ਦੁਨੀਆ ਤੇ ਕਰਨੇ ਆ, ਪਰ ਅਸੀਂ ਮੰਨਦੇ ਨਹੀਂ ਕਿ ਅਸੀਂ ਕੰਮ ਕਰਦੇ ਆ।
ਤੇ ਬਿਲਕੁਲ ਬਿਲਕੁਲ ਬਿਲਕੁਲ।
ਨਹੀਂ ਇੱਕ ਜਿੱਦਾਂ ਭਰੋਸਾ ਕਿਸੇ ਦਾ ਜਿੱਤ ਲੈਣਾ ਫਿਰ ਉਹਨੂੰ ਧੋਖਾ ਦੇਣਾ ਆਹ ਚੀਜ਼ਾਂ ਹੀ ਆ ਇਹਦੇ ਵਿੱਚ ਜ਼ਿਆਦਾ।
ਹਾਂ। ਨਾਲੇ ਜਿਹੜਾ ਕਰੈਕਟਰ ਮਨੀ ਦਾ ਵਾ ਨਾ ਸੇਮ ਇਹ ਚੀਜ਼ ਹੋਈ ਆ।
ਤੇ
ਇੱਕ ਤੇ ਆਪਾਂ ਸਟੋਰੀ ਦੇ ਉੱਤੇ ਲਿਖ ਦਿੰਦੇ ਆ ਨਾ ਵੀ ਹਾਂ ਇਹ ਟਰੂ ਸਟੋਰੀ ਆ। ਮੈਂ ਕਹਿੰਦੀ ਚਲੋ ਲਿਖਦੇ ਸਾਰਾ ਕੁਝ ਸੱਚ ਹੁੰਦਾ ਕੁਝ ਵੀਡੀਓ ਬਣਾਉਣ ਵਾਸਤੇ ਆਪਾਂ ਨੂੰ ਮਸਾਲਾ ਵੱਖਰਾ ਵੀ ਪਾਉਣਾ ਪੈਂਦਾ। ਬਟ ਇਹ ਸਾਰਾ ਕੁਝ ਸੱਚੀ ਸੱਚ ਆ ਸੱਚੀ ਇਹ ਸਟੋਰੀ ਵੇਖੀ ਹੋਈ ਆ ਜਿਹੜੀ
ਹੂੰ
ਇਹ ਕਿਸੇ ਦੀ ਆਪਣੀ ਸਟੋਰੀ ਆ
ਆਪਾਂ ਬਣਾਉਣ ਲੱਗੇ।
ਹਾਂਜੀ ਬਿਲਕੁਲ।
ਤੇ ਵੱਧ ਤੋਂ ਵੱਧ ਪਿਆਰ ਦਿਓ ਜੀ ਵੀਡੀਓ ਨੂੰ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਲੱਗਦੀ ਆ ਤੇ ਜੋ ਤੁਹਾਡਾ ਪਿਆਰ ਨਹੀਂ ਨਾ ਮਿਲਦਾ ਫਿਰ ਦਿਲ ਟੁੱਟ ਜਿਹਾ ਜਾਂਦਾ ਵਾ।
ਹਾਂਜੀ ਵੀਡੀਓ ਦੇ ਥੋੜਾ ਦਿਲ ਟੁੱਟ ਜਾਂਦਾ ਵਾ ਸਾਨੂੰ ਵੀ ਲੱਗਦਾ ਪਤਾ ਨਹੀਂ ਕੀ ਗੱਲ ਆ ਸਾਡੇ ਭੈਣ ਭਰਾ ਸਾਨੂੰ ਪਿਆਰ ਨਹੀਂ ਕਰਦੇ ਪਤਾ ਨਹੀਂ ਵੀ ਸਾਨੂੰ ਪਸੰਦ ਨਹੀਂ ਕਰਦੇ।
ਥੋੜਾ ਜਿਹਾ
ਬਾਕੀ ਸਾਡੇ ਤੇ ਕਮੈਂਟ ਜ਼ਰੂਰ ਕਰਿਆ ਕਰੋ ਸਾਨੂੰ ਦੱਸਿਆ ਕਰੋ ਵੀ ਅਸੀਂ ਐਕਟਿੰਗ ਕਿੱਦਾਂ ਦੀ ਕਰਦੇ ਆ। ਜੇ ਸਾਡੀ ਐਕਟਿੰਗ 'ਚ ਕੋਈ ਸਾਨੂੰ ਕਮੀ ਲੱਗਦੀ ਆ ਤੇ ਸਾਨੂੰ ਉਹ ਵੀ ਦੱਸਿਆ ਕਰੋ ਵੀ
ਹਾਂ
ਤੁਹਾਡਾ ਦੱਸਣਾ ਫਰਜ਼ ਆ, ਸਾਡਾ ਸੁਧਾਰਨਾ ਫਰਜ਼ ਆ।
ਹਾਂਜੀ ਤੁਹਾਡਾ ਦੱਸਣਾ ਫਰਜ਼ ਵਾ ਤੁਹਾਡਾ ਬਿਲਕੁਲ ਤੁਸੀਂ ਸਾਨੂੰ ਦੱਸਿਆ ਕਰੋ ਵੀ ਤੁਹਾਡੀ ਐਕਟਿੰਗ 'ਚ ਇੱਥੇ ਕਮੀ ਆ ਆਹ ਚੀਜ਼ ਤੁਸੀਂ ਇਸ ਤਰੀਕੇ ਨਾਲ ਕਰਨੀ ਆ ਇਸ ਤਰੀਕੇ ਨਾਲ ਕਰਨੀ ਕਮੈਂਟ ਜ਼ਰੂਰ ਕਰਿਆ ਕਰੋ।
ਫਰਜ਼ ਆ
ਸਾਨੂੰ ਵੀ ਪਤਾ ਲੱਗੇ ਵੀ ਹਾਂ ਆਹ ਚੀਜ਼ ਅਸੀਂ ਕਾਂ ਤੋਂ ਸੁਧਾਰਨੀ ਆ।
ਵੀ ਸਾਡੇ ਚ ਕਮੀ ਆ ਇੱਕ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਇਹਦੇ ਨਾਲ ਵੀ ਬੜਾ ਫਰਕ ਇਸ ਚੀਜ਼ ਦਾ ਪੈਂਦਾ ਹਨਾ।
ਬਾਕੀ ਇੱਕ ਗੱਲ ਹੈ ਕਿ ਅਸੀਂ ਜਿਹੜੇ ਕੋਈ ਹੈਗੇ ਨਾ ਕੋਈ ਪ੍ਰੋਫੈਸ਼ਨਲ ਨਹੀਂ ਗੇ, ਕੋਈ ਸਟਾਰ ਨਹੀਂ ਗੇ, ਅਸੀਂ ਇੱਕ ਆਮ ਜਿਹੇ
ਬਿਲਕੁਲ ਬਿਲਕੁਲ। ਨਹੀਂ ਨਹੀਂ ਬਿਲਕੁਲ ਨਹੀਂ ਆ।
ਘਰੇਲੂ ਬੰਦੇ ਆ।
ਇਨਸਾਨ ਵਾਂ ਕਿ ਕਾਰੋਬਾਰੀ ਬੰਦੇ ਆ, ਖੇਤੀਬਾੜੀ ਦਾ ਕੰਮ ਕਰਦੇ ਆ, ਡੰਗਰ ਵੱਛੇ ਵਾਲਾ, ਤੇ ਅਸੀਂ ਕਿਹੜੇ ਕਿ ਫਿਲਮਾਂ ਬਣਾਉਂਦੇ ਰਹੇ ਆ ਕਿ ਜਿੱਥੇ ਕਿਤੇ ਗਲਤੀ ਹੁੰਦੀ ਹੈ ਤੁਸੀਂ ਸਾਨੂੰ ਜ਼ਰੂਰ ਦੱਸਿਆ
ਹਾਂਜੀ। ਨਹੀਂ ਬਿਲਕੁਲ।
ਯਾਰ ਆਪਾਂ ਫਿਲਮਾਂ ਬਣਾਉਣ ਵੀ ਨਹੀਂ ਡਏ ਆਪਾਂ ਤੇ ਰੀਅਲ
ਕਰੋ।
ਬਿਲਕੁਲ ਨਹੀਂ।
ਜੋ ਵੀ ਆਪਾਂ ਹੈਗੇ ਆ ਸਾਡਾ ਪਿਛੋਕੜ ਕੀ ਆ ਅਸੀਂ ਦੇਸੀ ਆ ਅਸੀਂ ਉਹ ਚੀਜ਼ ਕ੍ਰੀਏਟ ਕਰਨ ਦੀ ਕੋਸ਼ਿਸ਼
ਅਸੀਂ ਤੇ ਇੱਕ ਹਾਂ ਬਿਲਕੁਲ ਹਾਂ ਪਿਛੋਕੜ ਵੀ ਆ।
ਘਰਾਂ ਘਰਾਂ ਦੀਆਂ ਸਟੋਰੀਆਂ ਵਾ ਜੋ ਕੁਝ ਹੁੰਦਾ ਹੋਰ ਸਾਡੇ ਦਿਮਾਗ 'ਚ ਇੰਨਾ ਕਿੱਥੋਂ ਆਉਂਦਾ ਤੇ ਕੀ ਅਸੀਂ ਕਰ ਸਕਦੇ ਜੋ ਨੇੜੇ ਤੇੜੇ ਹੋਇਆ ਹੁੰਦਾ ਕੁਝ ਆਪਣੀਆਂ ਲਾਈਫਾਂ 'ਚ ਰੀਅਲ ਹੋਇਆ ਹੁੰਦਾ ਵਾ ਉਹ ਚੀਜ਼ਾਂ ਯਾਰ ਵਿਖਾਉਣ ਦੀ।
ਕਰਦੇ ਹਨਾ। ਹਾਂ।
ਕੋਸ਼ਿਸ਼ ਕਰੀਦੀ ਆ।
ਹਾਂ ਬਿਲਕੁਲ।
ਬਾਕੀ ਆਪਾਂ ਜਿੱਦਾਂ ਦੇ ਪਹਿਲਾਂ ਹੀ ਉਦਾਂ ਦੇ ਹੀ ਅੱਜ ਵਾਂ। ਤੇ ਇਹ ਆ ਕਿ ਸਿੱਧੀਆਂ ਸਾਡੀਆਂ ਗੱਲਾਂ ਵਾਂ।
ਇਦਾਂ ਦੇ ਹੀ ਰਵਾਂਗੇ।
ਸਿੱਧੀ ਆ ਬਸ ਸਿੱਧੀ ਵੀਡੀਓ ਬਣਾਈ ਦੀ ਅਸੀਂ ਆਪਣਾ ਸਿੰਪਲ ਤਰੀਕੇ ਨਾਲ ਦੇਸੀ ਤਰੀਕੇ ਦੇ ਨਾਲ।
ਬਿਲਕੁਲ ਜੀ।
ਹਾਂ।
ਦੇਸੀ ਕੋਈ ਆਪਾਂ ਮਤਲਬ ਵੱਖਰੀ ਆਈਟਮ ਨਹੀਂ ਪਾਈ ਦੀ ਵਿੱਚ ਤੇ ਨਾ ਉਹਦੇ ਵਿੱਚ ਕੋਈ ਵੱਖਰੀ ਕੋਸ਼ਿਸ਼ ਕਰੀਦੀ ਵੀ ਅਸੀਂ ਤੁਹਾਨੂੰ ਦੇਸੀਪਣ ਦਿਖਾਈਏ ਆਪਣਾ ਜਿਹੜਾ ਸਾਡਾ ਹੈਗਾ ਵਾ।
ਮੇਰੀ ਇੱਕ ਗੱਲ ਸੁਣੋ ਮਨੀ, ਤੁਸੀਂ ਕਿਹਾ ਥੋੜਾ ਜਿਹਾ ਦਿਲ ਟੁੱਟ ਜਾ ਥੋੜਾ ਨਹੀਂ ਬਹੁਤ ਸਾਰਾ
ਬਹੁਤ ਦਿਲ ਟੁੱਟਦਾ
ਬਹੁਤ
ਟੁੱਟ ਜਾਂਦਾ
ਵਾ।
ਸਾਰਾ ਟੁੱਟ ਜਾਂਦਾ ਵਾ।
ਵਾ। ਸੱਚੀ ਗੱਲ ਬਹੁਤ ਸਾਰਾ ਟੁੱਟਦਾ
ਨਹੀਂ
ਨਹੀਂ ਤੇ ਫਿਰ ਆਪਾਂ
ਵਾ।
ਨਹੀਂ ਬਿਲਕੁਲ ਨਹੀਂ।
ਓਦਾਂ ਕਰਨ ਲੱਗ ਜਾਂਦੇ ਜਿੱਦਾਂ ਸੀਰੀਅਲ ਬਣਦੇ ਆ। ਮੇਕਅਪ ਕਰਕੇ ਸੌਂ ਜਾ ਕਰਾਂਗੇ ਤੇ ਉੱਚੀ ਅੱਡੀ ਵਾਲੀ ਜੁੱਤੀ ਪਾ ਲਿਆ ਕਰਾਂਗੇ।
ਜੁੱਤੀ ਪਾ ਕੇ ਉੱਠਿਆ ਕਰਾਂਗੇ ਬਿਲਕੁਲ।
ਜੇ ਤੁਹਾਨੂੰ ਇਹ ਇਦਾਂ ਦੇ ਨਹੀਂ ਚੰਗੇ ਲੱਗਦੇ ਤੇ ਭਈ ਅਸੀਂ ਫਿਰ ਹਨਾ ਉਦਾਂ ਕਰ ਲਿਆ ਕਰਾਂਗੇ।
ਓਦਾਂ ਕਰ ਲਾਂਗੇ ਥੋੜਾ ਜਿਹਾ।
ਉਹਨਾਂ ਕਰ ਲਿਆ ਕਰਾਂਗੇ। ਅਹ ਚਲੋ ਕੋਈ ਗੱਲ ਨਹੀਂ ਉਹਦੇ ਆਪਾਂ ਮਜ਼ਾਕ ਕਰਦੇ ਪਏ ਆ ਹੁਣ।
ਉਹ ਬਿਲਕੁਲ ਮਜ਼ਾਕ ਵੀ ਤੁਹਾਡੇ ਨਾਲ ਹੀ ਕਰਨਾ ਕਿਹਦੇ ਨਾਲ ਕਰਨਾ ਵਾ।
ਹਾਂ ਸਾਰਿਆਂ ਦੇ ਨਾਲ।
ਤੇ ਇਹ ਸਟੋਰੀ ਸਾਡੀ ਨੂੰ ਸੀਰੀਅਸ ਨਾ ਲਿਓ ਤੁਸੀਂ ਤੇ ਸਟੋਰੀ ਦੱਸਿਓ।
ਪਰ ਮਤਲਬ ਜਿੱਦਾਂ ਸੀਰੀਅਸ ਨਾ ਲਿਓ ਉਹਦਾ ਮਤਲਬ ਇਹ ਆ
ਸੀਰੀਅਸ ਮਤਲਬ ਇਦਾਂ ਕਿ
ਹਾਂ।
ਵੀ ਸੀਰੀਅਸ ਉਸ ਤਰੀਕੇ ਨਾਲ ਨਾ ਲਿਓ ਪਰ ਤੁਸੀਂ ਜਿਹੜਾ ਵੇਖਣਾ ਹੈ ਉਹ ਤੁਸੀਂ ਸੀਰੀਅਸ ਹੋ ਕੇ ਵੇਖਣੀ ਆ
ਉਸ ਤਰੀਕੇ ਨਾਲ।
ਨਹੀਂ ਜਿੱਦਾਂ ਆ
ਸਟੋਰੀ
ਹਾਂ।
ਆ ਕਮੈਂਟ ਆਉਂਦੇ ਵੀ ਤੁਸੀਂ ਗਲਤ ਪਾਸੇ ਖੜਨ ਡੇ ਆ ਗਲਤ ਸਿੱਖਿਆ ਮਿਲਣ ਡਈ ਆ ਕਿਉਂਕਿ ਜੋ ਚੀਜ਼ਾਂ ਹੋਣ ਡਈਆਂ ਵਾ ਹੋ ਗਈਆਂ
ਹਾਂਜੀ ਹਾਂਜੀ।
ਉਹ
ਵਾ ਉਹ ਵੀ ਬੱਚੇ ਵੇਖਦੇ ਹੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਅਸੀਂ ਵੀ ਪਰਿਵਾਰ ਵਾਲੇ ਆ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨੂੰ ਕੋਈ ਗਲਤ ਸਿੱਖਿਆ ਮਿਲੇ।
ਤੇ ਜੇ ਆਪਾਂ ਕਿਸੇ ਨੂੰ ਸਮਝਾਉਣ ਦੀ ਕੋਸ਼ਿਸ਼ ਹਾਂ ਹਾਂ
ਬਾਕੀ ਕੋਈ ਅਸੀਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਆਰਟਿਸਟ ਨਹੀਂ ਗੇ ਜਿੱਥੇ
ਨਾਲੇ
ਹਾਂ
ਕਿਤੇ ਸਾਡੇ ਕੋਲ ਗਲਤੀ ਹੁੰਦੀ ਆ ਤੁਸੀਂ ਸਾਨੂੰ ਜ਼ਰੂਰ ਕਮੈਂਟਾਂ 'ਚ ਦੱਸਿਆ ਕਰੋ ਜੀ।
ਹਾਂ ਬਿਲਕੁਲ ਬਿਲਕੁਲ।
ਦੱਸਿਆ ਕਰੋ। ਨਾਲੇ ਵੇਖੋ ਦੀਦੀ ਇਹਦੇ ਵਿੱਚ ਕੁਝ ਗਲਤ ਸਿੱਖਿਆ ਦੇਣ ਵਾਲੀ ਚੀਜ਼ ਵੀ ਨਹੀਂ ਹੈਗੀ।
ਹਨਾ ਹੂੰ ਨਹੀਂ ਹੈਗੀ, ਹਾਂ।
ਸਟੋਰੀਆਂ ਆਮ ਬਣਦੀਆਂ ਨੇ ਠੀਕ ਆ। ਸਟੋਰੀਆਂ ਕਈ ਚੱਲਦੀਆਂ ਪਈਆਂ ਨੇ ਕਈ ਚੱਲਣੀਆਂ ਵੀ ਆ। ਉਹ ਸਾਰੀਆਂ ਸਟੋਰੀਆਂ 'ਚ ਇਹੋ ਕੁਝ ਜੋ ਦੁਨੀਆ ਤੇ ਹੋਣ ਡਿਆ ਉਹੋ ਕੁਝ ਹੋਣ ਡਿਆ।
ਉਹੀ ਕੁਝ ਦੇਖਣਾ ਹੈ ਸਾਰਾ ਕੁਝ ਉਹੀ ਕੁਝ ਦੇਖਣਾ ਵਾ।
ਹਾਂ ਨਹੀਂ ਨਾਲੇ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਚਲੋ ਹਾਂ ਬ- ਨਹੀਂ ਸਮਝ ਹੁੰਦੀ ਹਨਾ ਥੋੜਾ ਬਚਪਨਾ ਹੁੰਦਾ ਵਾ ਥੋੜਾ ਦਿਮਾਗ ਨਹੀਂ ਕੰਮ ਉਦੋਂ ਕਰਦਾ ਮੈਂ ਕਹਿੰਦੀ ਵੀ ਹੋ ਸਕੇ ਤੇ ਜਿੰਨਾ ਵੀ ਹੋ ਸਕੇ ਆਪਣੇ ਮਾਂ ਪਿਓ ਦੀ ਇੱਜ਼ਤ ਦਾ ਖਿਆਲ ਆਪਣੇ ਭੈਣ ਭਰਾਵਾਂ ਦੀ ਇੱਜ਼ਤ ਦਾ ਖਿਆਲ ਇਹਦੇ
ਹਾਂ ਥੋੜਾ ਸਮਝ ਆਉਂਦੀ ਹਾਂ।
ਬਿਲਕੁਲ।
ਵਿੱਚ ਆ ਹੀ ਵਿਖਾਇਆ ਜਾਣਾ ਵਾ
ਇਹੋ ਹੀ।
ਹਾਂ ਇਹ
ਜ਼ਿਆਦਾਤਰ।
ਬਾਕੀ ਇਹ ਹੈ ਜੀ ਅਸੀਂ ਤੇ ਚ- ਸੋਚਦੇ ਹਾਂ ਕਿ ਜੇ ਸਾਡੀਆਂ ਕੋਈ ਵੀਡੀਓ ਵੇਖ ਕੇ ਹਜ਼ਾਰ ਚ ਕੋਈ ਇੱਕ ਬੰਦਾ ਵੀ ਸਹੀ ਰਸਤੇ ਤੇ ਚੱਲਦਾ ਵਾ
ਹਾਂ
ਸਹੀ ਰਸਤੇ ਪੈ
ਨਾ ਤੇ
ਹਾਂ
ਜਾਂਦਾ ਤੇ ਸਾਨੂੰ
ਅਸੀਂ ਸਮਝਦੇ ਹਾਂ ਕਿ ਸਾਡਾ ਜਿਹੜਾ ਕੰਮ ਕੀਤਾ ਸਫਲ ਹੋ ਗਿਆ ਵਾ।
ਸਫਲ ਹੋ ਗਿਆ ਹਾਂ।
ਸਫਲ ਹੋ ਗਿਆ
ਬਾਕੀ ਪੈਸੇ ਤੇ ਕਈ ਆਏ ਤੇ ਕਈ ਗਏ
ਇਹਦੋਂ ਵੱਡੀ
ਸਹੀ ਗਿਆ ਬਿਲਕੁਲ।
ਉਹ ਕੋਈ ਮਾਇਨੇ ਨਹੀਂ ਰੱਖਦਾ। ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਚਲੋ ਕੋਈ ਭੈਣ ਭਰਾ ਸਾਡੀ ਵੀਡੀਓ ਵੇਂਹਦਾ ਤੇ ਕੋਈ ਚੰਗੀ ਸਿੱਖਿਆ ਵਾਲੀ ਗੱਲ ਜਿਹੜੀ ਆ ਉਹ ਸਿੱਖੇ ਵਿੱਚੋਂ।
ਨਹੀਂ ਚਲੋ ਬਾਕੀ ਆਪਾਂ ਬਹੁਤੇ ਹੈ ਵੀ ਨਹੀਂ ਰੱਬ ਵੀ ਨਹੀਂ ਹੈਗੇ ਆਪਾਂ ਕੋਈ ਨੂੰ ਜ਼ਿਆਦਾ ਸਮਝਾ ਸਕੀਏ ਹਨਾ।
ਹਾਂ ਵਿੱਚੋਂ ਸਿੱਖੇ ਬਿਲਕੁਲ। ਹਾਂ ਸਮਝਾ ਸਕੀਏ।
ਬੰਦੇ ਦੀਆਂ ਚਾਰੇ ਕੰਨੀਆਂ ਲਿਬੜੀਆਂ ਹੁੰਦੀਆਂ ਭਾਜੀ ਹਨਾ ਵੀ ਅਸੀਂ ਤੇ ਇਹ ਕਹਿੰਦੇ ਕਿ ਮਹਾਰਾਜ ਸਾਰਿਆਂ ਨੂੰ ਸਮੱਤ ਤੇ ਮੱਤ ਬੁੱਧ ਬਖਸ਼ ਕੇ
ਬਿਲਕੁਲ ਬਿਲਕੁਲ। ਮੱਤ ਬੁੱਧ ਬਖਸ਼ੇ
ਅੱਜ
ਰੱਖੇ ਵਾਹਿਗੁਰੂ।
ਬਸ।
ਕੱਲ ਦੇ ਜ਼ਮਾਨੇ 'ਚ ਮਹਾਰਾਜ ਹਰ ਇੱਕ ਨੂੰ ਮੱਤ ਬੋਧੀ ਪਾਏ।
ਹਾਂ।
ਬਾਕੀ ਜਿਹੜਾ ਵਾ ਮੇਰਾ ਕਰੈਕਟਰ ਬੈਡ ਆ ਤੇ ਕਰੈਕਟਰ ਦੇ ਹਿਸਾਬ ਨਾਲ ਕਮੈਂਟ ਕਰਿਓ।
ਹੂੰ। ਫਿਕਰ ਪੈ ਗਿਆ
ਮੈਨੂੰ ਪਹਿਲਾਂ ਫਿਕਰ ਪੈ ਗਿਆ ਵੀ ਆਡੀਅੰਸ ਜਿਹੜੀ ਆ ਉਹ ਮੇਰੇ ਮਗਰ ਜਿਹੜੀ ਆ ਪਰਸਨਲ ਨਾ ਹੋਇਓ ਪਲੀਜ਼
ਨਹੀਂ ਨਹੀਂ ਤੁਹਾਡੇ ਮਗਰ ਹੁਣ ਸਾਰੀ ਆਡੀਅੰਸ ਲਾ ਦੇਣੀ ਆ ਤੇ ਹੋਣਾ ਵੀ ਇਦਾਂ ਹੀ ਆ।
ਕੋਈ ਨਾ ਕੋਈ ਨਾ ਕੋਈ ਨਾ ਜੀ ਤੁਸੀਂ ਕਮੈਂਟ ਜ਼ਰੂਰ ਕਰਿਓ ਹੱਸ ਹੱਸ ਕੇ ਰਿਪਲਾਈ ਦਵਾਂਗੇ।
ਹਾਂ ਸੱਚ ਕਰ ਰਿਪਲਾਈ ਦੇਵਾਂਗੇ। ਤੁਹਾਡੇ ਘਰੋਂ
ਪਰ ਹੋਵੇ ਵੀਡੀਓ ਦੇ ਅਕੋਰਡਿੰਗ
ਨਹੀਂ।
ਹਾਂ।
ਵੀਡੀਓ ਦੇ ਅਕੋਰਡਿੰਗ ਨਾਲ ਇਹ ਵੀ ਦੱਸਿਓ ਵੀ ਗਾਂ ਆਪਾਂ ਵੀਡੀਓ ਕਿੱਦਾਂ ਦੀ ਲਿਆਈਏ ਕਿੱਦਾਂ ਦੀ ਬਣਾਈਏ ਹਨਾ ਆਪਣਾ ਵਿਚਾਰ ਜ਼ਰੂਰ ਦਿਆ ਕਰੋ ਫਿਰ ਬੰਦੇ ਨੂੰ ਥੋੜੀ ਨੌਲੇਜ ਮਿਲ ਜਾਂਦੀ ਗਾੜੀ ਗਾੜੀ ਹਨਾ
ਹਾਂ ਬਿਲਕੁਲ ਬਿਲਕੁਲ। ਹਾਂ ਨੌਲੇਜ ਮਿਲਦੀ ਜ਼ਰੂਰ।
ਹਾਂ ਕਿਹੜੇ ਟੌਪਿਕ ਤੇ ਬਣਾਈਏ ਕਿੱਦਾਂ ਬਣਾਈਏ ਫਿਰ ਉਹਦੇ ਵਿੱਚ ਵਧੀਆ ਲੱਗਦਾ ਸਾਨੂੰ ਵੀ ਵੀ ਤੁਹਾਨੂੰ ਆਹ ਵੇਖਣਾ ਪਸੰਦ ਆਉਂਦਾ ਤੇ ਇਹੀ ਚੀਜ਼ ਬਣਨੀ ਚਾਹੀਦੀ ਹੈ।
ਹਾਂ
ਬਾਕੀ ਜਿਹੜੀ ਆ ਇਹ ਗੱਲ ਵਾ ਕਿ ਇਨਸਾਨ ਜਿਹੜਾ ਗਲਤੀਆਂ ਦਾ ਪੁਤਲਾ ਵਾ ਤੇ
ਹਾਂ
ਬਿਲਕੁਲ।
ਜਿੱਥੇ ਕਿਤੇ ਗਲਤੀ ਹੋ ਜੇ ਤੇ ਆਪਣੇ ਬੱਚੇ ਸਮਝ ਕੇ ਸਾਨੂੰ ਮਾਫ ਕਰਿਓ
ਬਿਲਕੁਲ
ਹਾਂ ਹਾਂ
ਤੇ
ਬਿਲਕੁਲ ਬਿਲਕੁਲ।
ਮਾਫ ਕਰਿਓ।
ਵਧੀਆ ਵਧੀਆ ਸੁਝਾਅ ਦਿਓ ਕਿ ਵੀਡੀਓ ਦੇ ਵਿੱਚ ਕਿੱਥੇ ਕਮੀ ਆ ਕਿੱਥੇ ਕੀ ਐਡ ਹੋਣਾ ਚਾਹੀਦਾ ਕਿੱਥੇ ਨਹੀਂ ਐਡ ਹੋਣਾ ਚਾਹੀਦਾ।
ਬਿਲਕੁਲ ਹਾਂ ਸਾਨੂੰ ਵੀ ਪਤਾ ਲੱਗੇ ਉਹ ਮੈਂ ਪਹਿਲਾਂ ਦੱਸ ਚੁੱਕਿਆ ਵੀ ਸਾਡੀਆਂ ਕਮੀਆਂ ਜ਼ਰੂਰ ਦੱਸਿਆ ਕਰੋ।
ਹਾਂ।
ਦੱਸਿਆ ਕਰੋ ਹਾਂ
ਯਾਰ
ਸਾਨੂੰ ਕਮੀ ਪਤਾ ਲੱਗੂਗੀ ਤੇ ਅਸੀਂ ਉਹ ਚੀਜ਼ ਨੂੰ ਸੁਧਾਰਨ ਦੀ ਗਾਂਹ ਦੇ ਕੋਸ਼ਿਸ਼ ਕਰਾਂਗੇ ਆਪਣੇ ਜਿਹੜਾ
ਕਿਉਂਕਿ ਜੇ ਉਹ ਕੋਈ ਚੀਜ਼ ਬਣਾਉਣ ਵਾਲੇ ਨਾਲੋਂ ਨਾ ਜਦੋਂ ਨੂੰ ਹਲਵਾਈ ਦਾ ਕੰਮ ਆ ਚੀਜ਼ ਨੂੰ ਬਣਾਉਣਾ
ਬਣਾਉਣਾ ਬਿਲਕੁਲ ਹਾਂ।
ਬਣਾਉਣਾ
ਤੇ ਹਲਵਾਈ ਨੇ ਬਣਾਤੀ ਤੇ ਟੇਸਟ ਅਗਲੇ ਬੰਦੇ ਨੇ ਕਰਨਾ ਹੁੰਦਾ ਤੇ ਉਹਨੇ ਫਿਰ ਦੱਸਣਾ ਹੁੰਦਾ ਕਿ ਯਾਰ ਇਹ 'ਚ ਲੂਣ ਘੱਟ ਆ ਜਾਂ ਮਸਾਲਾ ਘੱਟ ਵਾ
ਹੂੰ
ਮਸਾਲਾ ਘੱਟ ਆ ਹਾਂ ਬਿਲਕੁਲ।
ਕਿ ਇਹਨੂੰ ਤੜਕਾ ਇਦਾਂ ਦਾ ਨਹੀਂ ਇਦਾਂ ਦਾ ਲੱਗਣਾ ਚਾਹੀਦਾ ਸੀ।
ਬਿਲਕੁਲ ਬਿਲਕੁਲ।
ਚਾਹੀਦਾ ਹਾਂ
ਉਹ ਹੀ ਸਭ ਸਾਡਾ ਵਾ ਜੀ ਕਿ ਅਸੀਂ ਇੱਕ ਹਿਸਾਬ ਦੇ ਹਲਵਾਈ ਆ ਅਸੀਂ ਚੀਜ਼ ਬਣਾ ਕੇ ਤੁਹਾਡੇ ਅੱਗੇ ਪਰੋਸਦੇ ਆ ਟੇਸਟ
ਹਾਂ
ਤੇ ਬਾਕੀ
ਤੁਹਾਡੇ ਹੱਥ 'ਚ ਆ ਜੀ।
ਨਾਲੇ ਕਿੱਥੇ ਇੱਕ ਦਿਮਾਗ ਚੱਲਣਾ ਕਿੱਥੇ ਚਾਰ ਪੰਜ
ਟੇਸਟ ਤੁਹਾਡੇ ਹੱਥ ਨਾਲ।
ਕਿੱਥੇ ਹਜ਼ਾਰਾਂ ਦਿਮਾਗ ਚੱਲਣੇ।
ਦ- ਹਾਂ, ਚਾਰ ਪੰਜ ਦਿਮਾਗ ਚੱਲਣੇ ਸੀ ਚਾਰ ਪੰਜ ਹੀ ਆ ਤੇ ਕਿੱਥੇ ਹਜ਼ਾਰਾਂ ਦਿਮਾਗ
ਹਾਂ।
ਬਹੁਤ ਸਾਰੇ।
ਚੱਲਣੇ ਹਰ ਇੱਕ ਆਪਣਾ ਆਪਣਾ ਵਿਚਾਰ ਦੇਣਗੇ ਤੇ ਇੱਕ ਵੀਡੀਓ ਬਣ ਜਾਂਦੀ ਆ ਹਨਾ?
ਬਣ ਜਾਂਦੀ ਆ। ਸਾਡੀ ਕੋਸ਼ਿਸ਼ ਇਹੋ ਰਹਿੰਦੀ ਆ ਵੀ ਸਭ ਤੋਂ ਵਧੀਆ ਕੰਮ ਕਰੀਏ ਪਰ ਵੇਖਣ ਵਾਲੇ ਨੂੰ ਜ਼ਿਆਦਾ ਕਮੀਆਂ ਨਜ਼ਰ ਆਉਂਦੀਆਂ ਸਾਨੂੰ ਜ਼ਰੂਰ ਕੱਢ ਕੇ ਦੱਸਿਆ ਕਰੋ।
ਹੂੰ ਨਹੀਂ ਆਉਂਦੀਆਂ ਉਦੋਂ ਸਾਨੂੰ
ਕਿਉਂਕਿ ਨਹੀਂ ਹੁਣ
ਨਹੀਂ
ਸਮਝ ਨਹੀਂ ਆਉਂਦੀ
ਆਪਾਂ ਹੀ ਆ
ਗੁੱਸਾ ਨਹੀਂ ਸਾਨੂੰ ਆਊਗਾ।
ਹਾਂ।
ਸੂਟ ਲੈ ਕੇ ਆਉਂਦੇ ਆ ਨਾ ਜਦੋਂ ਤੇ ਜਦੋਂ ਦੋ ਜਣੇ ਜਾਂਦੇ ਉਹਨਾਂ ਦਾ ਸੂਟ ਬੜਾ ਵਧੀਆ ਤੇ ਜਦੋਂ ਦੋ ਤਿੰਨ ਬੀਬੀਆਂ ਗਾੜੀ ਬੈਠੀਆਂ ਹੁੰਦੀਆਂ ਨਾ ਫਿਰ
ਹੂੰ ਹੂੰ
ਉਹ ਉਹ ਨਹੀਂ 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 ਉਹ ਨੁਕਸ ਕੱਢਦੀਆਂ ਵਿੱਚ ਫਿਰ।
ਉਹ ਨੁਕਸ ਕੱਢਦੀਆਂ ਨੇ ਕਿ ਭੈਣ ਇਹ ਸੂਟ ਤੇਰਾ ਟੇਢਾ ਹੀ ਓ ਇਹਦੀ ਆਹ ਨੁੱਕਰ ਤੇ ਨਾ ਜਿਹੜਾ ਫੁੱਲ ਵਾ ਇਹ ਗਲਤ ਬਣਿਆ ਵਾ।
ਟੇਢਾ ਹੀ ਇਥੋਂ। ਗਲਤ ਬਣਿਆ ਵਾ ਬਿਲਕੁਲ।
ਤੇ ਇਹ ਗੱਲ ਆ ਜੀ ਅੱਗੇ ਵੀ ਤੁਸੀਂ ਬਹੁਤ ਪਿਆਰ ਦਿੱਤਾ ਬਹੁਤ ਮਾਣ ਸਤਿਕਾਰ ਕੀਤਾ ਸਾਡਾ ਤੇ ਉਮੀਦ ਕਰਦੇ ਹਾਂ ਅੱਗੇ ਤੋਂ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਲਾਈਕ ਤੇ ਕਮੈਂਟ ਕਰੋਗੇ ਤੇ ਆਪਣਾ ਆਸ਼ੀਰਵਾਦ ਬਣਾਈ ਰੱਖੋਗੇ।
ਬਸ ਆਪਣੀ ਇਹੋ ਰਿਕਵੈਸਟ ਆ ਵੀ ਬਹੁਤ ਜ਼ਿਆਦਾ ਪਿਆਰ।
ਬਿਲਕੁਲ ਬਿਲਕੁਲ।
ਕਹਿੰਦੇ ਆ ਜਿਹੜੀ ਸੰਗਤ ਹੁੰਦੀ ਹੈ ਰੱਬ ਦੇ ਸਮਾਨ ਹੁੰਦੀ ਹੈ ਤੇ ਤੁਸੀਂ ਸਾਡੇ ਵਾਸਤੇ ਸੰਗਤ ਹੀ ਜੇ
ਤੇ ਮਿਲਦੇ ਆ ਜੀ ਨੈਕਸਟ ਵੀਡੀਓ ਦੇ ਨਾਲ ਤੇ ਆ ਨਵੀਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ
ਨਾਲ ਬਸ।
ਵੱਧ ਤੋਂ ਵੱਧ ਪਿਆਰ ਦੇਣਾ।
ਜੀ। ਤੇ ਵੀਡੀਓ ਕੱਲ ਆਏਗੀ ਜੀ ਪੂਰੇ 1 ਵਜੇ।
1 ਵਜੇ। ਤੇ ਵੀਡੀਓ ਦਾ ਨਾਂ ਹੈਗਾ ਵਾ ਉਹ ਦੱਸਣਗੇ ਦੀਦੀ ਤੁਹਾਨੂੰ।
ਵੀਡੀਓ ਦਾ ਨਾਂ ਹੈਗਾ ਵਾ ਬੇਰੀ।
ਤੇ ਇਹ ਆਏਗੀ ਜੀ Baljit Raghbir Family Vlog ਤੇ
Vlog ਤੇ।
ਹਾਂ
ਕੱਲ ਪੂਰੇ 1 ਵਜੇ। ਤੇ ਵੇਖਣਾ ਨਾ ਭੁੱਲਿਓ ਜੀ।
ਬਾਕੀ ਜਿਹੜਾ ਵੀਡੀਓ ਦਾ ਨਾਮ ਬੇਰੀ ਹੈ ਨਾ ਇਹ ਜਿਹੜਾ ਵਾ ਇਹ ਟਾਈਟਲ ਅਸੀਂ ਬਹੁਤ ਸੋਚ ਸਮਝ ਕੇ ਰੱਖਿਆ ਵਾ। ਤੁਸੀਂ ਇਹ ਹਾਂ, ਬਹੁਤ ਇਹ ਟਾਈਟਲ ਜਿਹੜਾ ਨਾ ਬੜਾ ਡੂੰਘਾਈ ਨਾਲ ਸੋਚਣ ਵਾਲਾ ਟਾਈਟਲ ਵਾ।
ਹਾਂ ਬੇਰੀ ਦਾ ਮਤਲਬ ਬਹੁਤ ਡੂੰਘਾ ਮਤਲਬ ਆ
ਤੇ ਵੀਡੀਓ ਵੀ ਹਾਂ
ਸਿਆਣੇ ਬੰਦੇ ਨੂੰ ਬੱਚਿਆਂ ਨੂੰ ਭਾਵੇਂ ਨਾ ਪਤਾ ਲੱਗਾ ਪਰ ਸਿਆਣਿਆਂ ਨੂੰ ਪਤਾ ਲੱਗ
ਸਿਆਣੇ ਬੰਦਿਆਂ ਨੂੰ ਬੇਰੀ ਦਾ ਮਤਲਬ
ਸਿਆਣੇ
ਜਾਣਾ
ਪਤਾ ਹੈ।
ਬੰਦੇ ਨੂੰ ਪਤਾ ਇਸ ਚੀਜ਼ ਦੇ ਬਾਰੇ।
ਹਾਂ
ਤੇ ਜਿਹੜਾ ਵੀਡੀਓ ਵੀ ਆ ਉਹ ਵੀ ਬਹੁਤ ਡੂੰਘਾਈ ਨਾਲ ਵੇਖਣ ਵਾਲੀ ਹੈ ਵੀਡੀਓ।
ਵੇਖਣ ਵਾਲੀ ਹਾਂਜੀ
ਦੋ ਤਿੰਨ ਐਪੀਸੋਡ ਚ ਤੁਹਾਨੂੰ ਆਪੇ ਸਮਝ ਲੱਗ ਜੂ।
ਸਮਝ ਲੱਗ ਜਾਣੀ
ਠੀਕ ਆ ਜੀ, ਧੰਨਵਾਦ
ਬਿਲਕੁਲ
ਓਕੇ ਜੀ ਬਹੁਤ ਜੀ
ਜੀ।
ਬਾਏ ਸਤਿ ਸ਼੍ਰੀ ਅਕਾਲ।
ਧੰਨਵਾਦ ਸਾਰਿਆਂ ਦਾ।